ਹਾਂਜੀ ਬਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਪਿੰਡ ਸੰਧੂ ਗਾਈਆਂ ਜੀ ਤਿੰਨ ਤੇ ਜਰਸੀ ਗਾਈਆਂ, ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਨੇ ਨੇ ਡਿਟੇਲ। ਇੱਕ ਬੱਸੀ ਹੈਗੀ ਜੀ ਵਿਕਾਊ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਦੱਸੋ ਜੀ।
ਨਾਮ ਭਰਪੂਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਨੜਿਨਵੇਂ ਇੱਕ ਚੁਰੰਜਾ ਛਿਆਹਠ ਸੱਤ ਚੌਂਤੀ, ਨੜਿਨਵੇਂ ਇੱਕ ਚੁਰੰਜਾ ਛਿਆਹਠ ਸੱਤ ਚੌਂਤੀ।
ਠੀਕ ਹੈ, ਠੀਕ ਹੈ ਜੀ। ਬਾਈ ਜੀ, ਆਪਣੇ ਕੋਲ ਕਿੰਨੀਆਂ ਗਾਈਆਂ ਵਿਕਾਊ ਆ ਜੀ?
ਆਪਣੇ ਕੋਲੇ ਤਿੰਨ ਗਾਂਆਂ ਵਿਕਾਊ, ਇੱਕ ਵੱਛੀ ਹੈ ਜੀ।
ਠੀਕ ਹੈ ਜੀ। ਆਹ ਦੱਸੋ ਜੀ ਆਹ ਗਾਂ ਦੀ ਡਿਟੇਲ।
ਇਹ ਗਾਂ ਸਾਹੀਵਾਲ ਦੇ ਵਿੱਚ ਕ੍ਰਾਸ ਆ ਗਈ।
ਠੀਕ ਹੈ ਜੀ।
ਇਹਦੇ ਥੱਲੇ ਮੰਨ ਲਓ ਵੀ ਗਿਆਰਾਂ ਕਿਲੋ ਦੁੱਧ ਆ, ਵੱਛੀ ਮਗਰ ਆ, ਹੋ ਗਏ ਇਹਨੂੰ ਤੇਰਾਂ ਚੌਦਾਂ ਦਿਨ ਸੂਈ ਨੂੰ।
ਠੀਕ ਹੈ ਜੀ।
ਹਾਂਜੀ,
ਤੋਰ ਕੇ ਦਿਖਾਓ ਜੀ। ਬਾਈ ਜੀ ਦੇਖ ਸਕਦੇ ਹੋ, ਬੱਸੀ ਮਗਰਾ, ਤੇਰਾਂ ਚੌਦਾਂ ਦਿਨ ਹੋ ਗਏ ਸੱਜਰੀ ਮੰਨ ਕੇ ਚੱਲੋ ਜੀ। ਬਾਕੀ ਤੁਹਾਨੂੰ ਬੱਚੇ ਵੀ ਦਿਖਾਵਾਂਗੇ, ਪਹਿਲਾਂ ਤੁਸੀਂ ਗਾਂ ਦੀ ਝਲਕ ਮਾਰੋ ਜੀ। ਥਣ ਤੁਹਾਨੂੰ ਤੁਹਾਡੇ ਸਾਹਮਣੇ ਹੈ ਜੀ। ਠੀਕ ਹੈ ਜੀ। ਤੇ ਤੋਰਾ ਤਾਰਾ ਥਣ ਤੁਹਾਨੂੰ ਮੁੱਠੀ ਦਾ ਲੱਗਿਆ ਵਾ, ਦੇਖ ਸਕਦੇ ਹੋ। ਬਾਈ ਦੁੱਧ ਕਿੰਨਾ ਦਿੰਦੀ ਹੈ?
ਇਹਦੇ ਥੱਲੇ ਦੁੱਧ ਹੁਣ ਨੈਟ ਗਿਆਰਾਂ ਕਿਲੋ ਆ ਬਾਈ।
ਗਿਆਰਾਂ ਕਿਲੋ ਜੀ।
ਬਾਕੀ ਤੈਨੂੰ ਪਤਾ ਹਲੇ ਬੰਨਣ ਮੁੰਨਣ ਦਾ ਟਿਕਾਣਾ ਪੂਰਾ ਹੈ ਨਹੀਂਗਾ, ਘਰ ਘੁਰ ਦੇ ਲਈ ਬੈਠੇ ਆ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਦੇਖ ਸਕਦੇ।
ਬਾਕੀ ਵੱਧ ਘੱਟ ਲੈਣਾ ਅਗਲੇ ਦੀ ਸੇਵਾ ਹੈ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਜੀ ਗਿਆਰਾਂ ਕੁ ਲੀਟਰ ਚੋ ਕੇ ਤਸੱਲੀ ਕਰਕੇ ਬਾਈ ਕਹਿੰਦਾ ਲਿਜਾ ਸਕਦੇ ਹੋ, ਪਿੰਡ ਸੰਧੂ। ਠੀਕ ਹੈ ਜੀ। ਤੇ ਬਾਈ ਤੋਂ ਪੁੱਛਦੇ ਹਾਂ ਰੇਟ। ਹਾਂਜੀ ਬਾਈ, ਰੇਟ ਦੱਸੋ ਜੀ ਇਹਦਾ।
ਇਹਦਾ ਛੱਤੀ ਹਜ਼ਾਰ ਰੁਪਇਆ।
ਸੱਤੀ ਹਜ਼ਾਰ।
ਹਾਂ,
ਬਾਈ ਜੀ ਸੱਤੀ ਹਜ਼ਾਰ ਰੁਪਇਆ ਰੇਟ ਆ ਜੀ, ਦੇਖ ਸਕਦੇ ਹੋ। ਮਗਰ ਦੱਸੋ ਜੀ ਇਹਦਾ ਕੀ ਆ, ਕਿਹੜੀ ਹੈ ਜੀ?
ਵੱਛੀ ਆ ਮਗਰ ਉਹ ਪਹਿਲੀ।
ਬਾਈ ਜੀ ਆਹ ਬੱਸੀ ਹੈ ਜੀ, ਦੇਖ ਸਕਦੇ ਹੋ। ਮਗਰ ਜੇ ਕਿਸੇ ਬਾਈ ਨੇ ਲੈਣਾ ਤਾਂ ਰੇਟ ਤੁਹਾਨੂੰ ਬਾਈ ਨੇ ਦੱਸ ਦਿੱਤਾ ਜੀ, ਬਾਈ ਨਾਲ ਕਨੈਕਟ ਕਰ ਲਿਓ। ਹਾਂਜੀ ਬਾਈ ਜੀ, ਦੱਸੋ ਜੀ ਡਿਟੇਲ ਆਹ ਗਾਂ ਦੀ, ਜਰਸੀ ਦੀ।
ਇਹ ਦੂਜਾ ਸੂਆ ਸੂਈ ਹੈ ਜੀ। ਹੁਣ ਇਹਦੇ ਕੋਲੇ ਦਸ ਕਿਲੋ ਬੋਲੀ ਤਿਆਰ ਆ। ਅੱਜ ਇਹਨੂੰ ਸੱਤਵਾਂ ਦਿਨ ਆ ਸੂਈ ਨੂੰ।
ਠੀਕ ਹੈ ਜੀ,
ਬੱਚਾ ਇਹਦਾ ਥੋੜਾ ਜਿਹਾ ਕਮਜ਼ੋਰ ਸੀ, ਬੱਚਾ ਸਪੇਅਰ ਹੋ ਗਿਆ। ਬਾਕੀ ਉਹਦੀ ਸੂਈ ਦੀ ਆਪਣੇ ਕੋਲੇ ਵੀਡੀਓ ਸਾਰੀ ਹੈਗੀ ਆ ਸਫੇਦ ਬੱਚੇ ਦੀ।
ਠੀਕ ਹੈ ਜੀ। ਤੇ ਰੇਟ ਵੀ ਦੱਸ ਹੀ ਦਿਓ ਜੀ ਪਹਿਲਾਂ।
ਹਾਂ, ਰੇਟ ਬਸ ਆਪਾਂ ਇਹ ਪੰਤਾਲੀ ਹਜ਼ਾਰ ਰੁਪਏ ਦੇ ਦਾਂਗੇ।
ਠੀਕ ਹੈ ਜੀ। ਦੁੱਧ ਵੀਰੇ ਇਹਦਾ?
ਦੁੱਧ ਦੇ ਦੂ ਚੌਦਾਂ ਕਿਲੋ ਦੁੱਧ।
ਠੀਕ ਹੈ ਜੀ,
ਹੁਣ ਦਸ ਕਿਲੋ ਮੰਨ ਲਓ ਤਿਆਰ ਆ, ਛੇਵਾਂ ਦਿਨ ਅੱਜ ਸੱਤਵਾਂ ਸੂਈ ਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਬਾਈ ਨੇ ਦੱਸਤਾ ਦਸ ਕਿਲੋ ਦੁੱਧ ਤਿਆਰ ਆ।
ਚੋਣ ਚਾਣ ਦਾ ਕੋਈ ਚੱਕਰ ਨਹੀਂ, ਸੀਲ ਠੰਡੀ ਹੈ, ਬੱਚੇ ਤੋਂ ਬਿਨਾਂ ਜਿਵੇਂ ਮਰਜ਼ੀ ਚੋਈ ਜਾਓ,
ਠੀਕ ਹੈ, ਠੀਕ ਹੈ ਜੀ, ਠੀਕ ਹੈ,
ਭਾਵੇਂ ਜਵਾਕ ਚੋਈ ਜਾਵੇ ਚਾਰ ਸਾਲ ਦਾ, ਚੋਣ ਜਾਣ ਦਾ ਹੋਵੇ ਧਾਰ।
ਠੀਕ ਹੈ ਜੀ, ਠੀਕ ਹੈ ਬਾਈ ਦੇਖ ਸਕਦੇ ਹੋ। ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਜੀ। ਤੁਸੀਂ ਦੇਖ ਸਕਦੇ ਹੋ ਕੱਦ ਤੁਹਾਡੇ ਸਾਹਮਣੇ ਜਰਸੀ ਗਾਂ ਜੀ।
ਬਾਕੀ ਫੋਨ ਤੇ ਬਾਈ ਨਾਲ ਕੰਟੈਕਟ ਕਰ ਲਓ। ਬੱਸਾ ਇਹਦਾ, ਬੱਚਾ ਮਰ ਗਿਆ ਜੀ। ਠੀਕ ਹੈ ਜੀ, ਠੀਕ ਹੈ ਜੀ ਬਾਈ, ਲੈ ਚਲੋ। ਫੇਸ ਫੂਸ ਦੇਖ ਸਕਦੇ ਹੋ ਜੀ। ਹਾਂਜੀ।
ਪਿਓਰ ਜਰਸੀ ਆ ਜਮਾ।
ਠੀਕ ਹੈ ਜੀ। ਠੀਕ
ਇਹ ਤਾਂ ਤੁਸੀਂ ਵੇਖ ਲਈ, ਫੇਸ ਫੂਸ ਬਹੁਤ ਚੰਗਾ ਹੈਗਾ।
ਠੀਕ ਹੈ ਜੀ, ਠੀਕ।
ਫੁੱਲ ਕੁਆਲਿਟੀ ਦੀ ਹੈ।
ਠੀਕ ਹੈ ਜੀ।
ਬਾਕੀ ਥੋੜੀ ਜਿਹੀ ਲਸਪਣੇ ਤਾਂ ਤੈਨੂੰ ਪਤਾ ਇੱਕ ਸੂਏ ਦਾ ਕਰਕੇ,
ਠੀਕ ਹੈ ਜੀ, ਠੀਕ ਹੈ।
ਇਧਰ ਕੰਮ ਕੁਮ ਚੱਲਦਾ ਕਰਕੇ ਉਲਝੇ ਵੇ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਹੋ ਭਰਾ। ਬਾਕੀ ਬਾਈ ਜੀ ਨਾਲ ਕੰਟੈਕਟ ਕਰੋ, ਪਿੰਡ ਸੰਧੂ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੇਂ ਤੋਂ ਨਵੇਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਹਾਂਜੀ, ਨੰਬਰ ਤੀਜੇ ਵਾਲੀ ਦਿਖਾਓ ਜੀ।
ਇਹ ਵੀ ਦੂਜਾ ਸੂਆ ਜੀ।
ਹਾਂਜੀ ਹਾਂਜੀ।
ਇਹਦੇ ਮਗਰ ਬੱਚਾ।
ਠੀਕ ਹੈ ਜੀ।
ਇਹਦੇ ਥੱਲੇ ਹੁਣ ਮੰਨ ਲਓ ਦੁੱਧ ਹੋਊ ਤਾਂ ਚੌਦਾਂ ਹੀ, ਤੇਰਾਂ ਕਿਲੋ ਦੁੱਧ ਨੈਟ ਤਿਆਰ ਹੈ।
ਠੀਕ ਹੈ ਜੀ।
ਅਗਲਾ ਦੋ ਟਾਈਮ ਤਿੰਨ ਟਾਈਮ ਚੋ ਕੇ ਆਪਦੀ ਲਿਆਵੇ।
ਠੀਕ ਹੈ ਜੀ। ਬਾਈ ਜੀ, ਰੇਟ ਵੀ ਦੱਸ ਦਿਓ ਜੀ ਇਹਦਾ।
ਇਹਦਾ ਰੇਟ ਛਿਆਲੀ ਹਜ਼ਾਰ।
ਠੀਕ ਹੈ ਜੀ। ਬਾਈ ਜੀ ਦੇਖੋ ਜੀ, ਛਿਆਲੀ ਹਜ਼ਾਰ ਆ। ਬਾਈ ਤੋਰ ਕੇ ਦਿਖਾ ਦਿਓ। ਠੰਡੀ ਸੀਲ ਬਹੁਤ ਆ ਬਾਈ ਜੀ, ਕਹਿੰਦਾ ਮਗਰ ਬੱਸਾ ਜੀ। ਠੀਕ ਹੈ ਜੀ।
ਬੱਚਾ ਬੁੱਚਾ ਤਾਂ ਅਸੀਂ ਕਦੇ ਛੱਡੇ ਨਹੀਂ।
ਠੀਕ ਹੈ ਜੀ। ਜਰਸੀ ਹੈ ਜੀ ਇਹ ਵੀ। ਬਾਕੀ ਫੇਸ ਕੁਆਲਿਟੀ ਤੁਹਾਨੂੰ ਦਿਖਾਉਣਾ ਜੀ। ਲਿਓ ਜੀ, ਫੇਸ ਦਿਖਾ ਦਿਓ ਮਾੜਾ ਜਿਹਾ ਮੂੰਹ ਇਹਦਾ। ਠੀਕ ਹੈ ਜੀ। ਬਾਕੀ ਤੁਹਾਨੂੰ ਤੋਰ ਕੇ ਦਿਖਾਈ ਦਿੰਦੇ ਹਾਂ ਜੀ। ਮਗਰ ਬਾਈ ਜੀ ਬੱਸਾ ਜੀ ਇਹਦਾ?
ਬੱਚਾ ਇਹਦੇ ਮਗਰ।
ਬਾਈ ਜੀ ਆਸੇ ਬੱਸਾ ਜੀ, ਇਹ ਦੇਖ ਸਕਦੇ ਹੋ ਬੱਸਾ। ਠੀਕ ਹੈ ਜੀ। ਹਾਂਜੀ, ਤੋਰੋ ਜੀ। ਬਾਈ ਜੀ ਨੇ ਰੇਟ ਵੀ ਦੱਸਤਾ ਜੀ ਗਾਂ ਦਾ, ਤੇ ਜੇ ਕਿਸੇ ਦੇ ਫੈਕਟ ਜ਼ਰੂਰ ਬਾਈ ਜੀ ਨਾਲ ਕੰਟੈਕਟ ਕਰੋ ਜੀ। ਆਪਣਾ ਨੰਬਰ ਹੈਗਾ ਜੀ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਠੀਕ ਹੈ ਜੀ ਬਾਈ, ਮੋੜ ਦਿਓ।
ਆਇਓ ਬਸ ਬਸ।
ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਾਉਂਦੇ ਰਹੀਏ ਜੀ।
ਇਹ ਹੀਫਰ ਜੀ।
ਹਾਂਜੀ ਬਾਈ, ਚੌਥੇ ਨੰਬਰ ਤੇ ਬੱਸੀ ਹੈਗੀ। ਹਾਂਜੀ ਬਾਈ, ਦੱਸੋ ਡਿਟੇਲ ਇਹਦੀ।
ਹਾਂ, ਇਹ ਨੌਂ ਮਹੀਨਿਆਂ ਦੀ ਹੈ ਜੀ, ਦੁੱਧ ਆਂਦਾ ਹਲੇ।
ਠੀਕ ਹੈ ਜੀ।
ਹਾਂ, ਕੁਆਲਿਟੀ ਪੂਰੀ ਫੁੱਲ ਚੰਗੀ ਦੀ ਹੈ।
ਠੀਕ ਹੈ ਜੀ।
ਮਾਂ ਦਾ ਬਹੁਤ ਚੰਗਾ ਰਿਕਾਰਡ ਹੈ, ਬਹੁਤ ਸੋਹਣੇ ਸੀਮਨ ਦੀ ਆ।
ਠੀਕ ਠੀਕ ਹੈ ਜੀ।
ਬੰਦੇ ਨੇ ਦੇਖੋ ਆਪਣੀ ਤਾਂ ਲਈ ਆ, ਆਪਾਂ ਝੂਠ ਨਹੀਂ ਮਾਰਦੇ।
ਠੀਕ ਹੈ ਜੀ।
ਬੰਦੇ ਨੇ ਇਹ ਗੱਲ ਕਹਿ ਕੇ ਦਿੱਤੀ ਹੈ ਵੀ ਬਾਈ ਜਿਹਨੂੰ ਦੇਗਾ ਯਾਦ ਰੱਖੂ, ਬਾਰਾਂ ਸੌ ਰੁਪਿਆ ਟੀਕਾ ਭਰਾਇਆ ਵਾ ਸਾਡਾ।
ਅੱਛਾ, ਭਰਾ ਵੀ ਤਾਂ ਠੀਕ ਹੈ ਜੀ।
ਹਾਂ, ਅਗਲੇ ਅਗਲੇ ਦਾ ਨਾ ਇਹ ਜਿਹੜਾ ਬੱਚਾ ਹੈਗਾ।
ਅੱਛਾ ਅੱਛਾ, ਬੱਚੇ ਦਾ। ਠੀਕ ਹੈ ਜੀ।
ਹਾਂ, ਇਹ ਆਪ ਬੱਚਾ ਬਹੁਤ ਚੰਗੀ ਕੁਆਲਿਟੀ ਦੇ ਟੀਕੇ ਦਾ।
ਠੀਕ ਹੈ ਜੀ ਬਾਈ। ਠੀਕ ਹੈ ਜੀ, ਠੀਕ ਹੈ ਜੀ। ਬੱਚਾ ਕੁਆਲਿਟੀ ਦਾ।
ਹਾਂ, ਆਪ ਤਾਂ ਇਹ ਹਲੇ ਨੌਂ ਮਹੀਨਿਆਂ ਦੀ ਬੱਚੀ ਹੈ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਨਾ ਪੁੱਤ,
ਬਾਈ ਜੀ ਨੌ ਮਹੀਨੇ ਦੀ ਬੱਸੀ ਵਾਲੇ ਤਾਂ। ਤੇ ਬਾਈ ਥਾਂ ਥੂੰ ਦੇਖ ਸਕਦੇ ਹੋ ਚਾਰੇ। ਠੀਕ ਹੈ ਜੀ। ਤੇ ਬਾਈ ਜੀ ਰੇਟ ਰੂਟ ਦੱਸ ਹੀ ਦਿਓ ਜੀ ਇਹਦਾ।
ਕੈਮਰੇ ਦਾ ਕਰਕੇ ਇਹਦਾ ਰੇਟ ਹੈਗਾ ਜੀ ਤੇਰਾਂ ਹਜ਼ਾਰ ਰੁਪਏ।
ਠੀਕ ਹੈ ਬਾਈ ਜੀ, ਤੇਰਾਂ ਹਜ਼ਾਰ ਰੁਪਏ ਰੇਟ ਆ ਜੀ। ਤੇ ਬਾਕੀ ਬਈ ਕੰਨ ਜਿਹੇ 'ਚ ਕੀ ਹੈ ਨੰਬਰ ਜਿਹਾ ਪਾਇਆ ਵਾ?
ਇਹ ਤਾਂ ਫਿਰ ਹੁਣ ਆਪਣਾ
ਬਾਈ ਦੇਖ ਸਕਦੇ ਹੋ ਬਾਈ ਨੇ ਤੇਰਾਂ ਹਜ਼ਾਰ ਰੁਪਏ ਮੰਗਿਆ। ਠੀਕ ਹੈ, ਜਾਇਜ਼ ਮੁੱਲ ਆ। ਜੇ ਕਿਸੇ ਨੇ ਲੈਣੀ ਲਿਜਾਣੀ ਹੋਈ ਤਾਂ ਬਾਈ ਨਾਲ।
ਬਹੁਤ ਸੋਹਣੀ ਸੀਲ ਸੂਲ, ਬਹੁਤ ਚੰਗੇ ਸਾਫ ਸੁਥਰੇ ਥਣ ਦੀ ਆ, ਕੋਈ ਪੋੜ ਸਾਂਗ ਨਹੀਂ, ਕੁਛ ਨਹੀਂ, ਚਾਰੇ ਥਣਾਂ ਇੱਕੋ ਜਿਹੇ ਆ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਬਾਈ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਬਾਈ ਦਾ ਪਿੰਡ ਸੰਧੂ ਆ, ਪਹਿਲਾਂ ਵੀ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ, ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਜੀ। ਠੀਕ ਹੈ ਜੀ, ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.